ਅੰਮ੍ਰਿਤਸਰ ਵਿੱਚ ਵਾਪਰਿਆ ਦਿਲ ਕੰਬਾਊ ਹਾਦਸਾ, ਇਨੋਵਾ ਕਾਰ ਤੇ ਟਰੈਕਟਰ ਵਿਚਕਾਰ ਹੋਈ ਭਿਆਨਕ ਟੱਕਰ, ਟਰੈਕਟਰ ਦੇ ਹੋ ਗਏ ਦੋ ਹਿੱਸੇ, ਇਨੋਵਾ ਕਾਰ ਦੇ ਉੜ ਗਏ ਪਰਖੱਚੇ ਤੇ ਦੋਨਾਂ ਡਰਾਈਵਰਾਂ ਦੀ ਹੋਈ ਮੌਕੇ ਤੇ ਹੀ ਮੌਤ। ਜੀ ਹਾਂ, ਅਜਿਹਾ ਇੱਕ ਦਿਲ ਕੰਬਾਊ ਹਾਦਸਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਇਨੋਵਾ ਕਾਰ ਤੇ ਇੱਕ ਟਰੈਕਟਰ ਟਰਾਲੀ ਦੇ ਵਿਚਕਾਰ ਟੱਕਰ ਹੁੰਦੀ ਹੈ। ਇਹ ਟਰੈਕਟਰ ਟਰਾਲੀ ਤੇ ਨਾਲ ਜਿਹੜੀ ਇਨੋਵਾ ਕਾਰ ਵੱਜੀ ਹੈ, ਇਸ ਹਾਦਸੇ ਦਾ ਇੰਨਾ ਭਿਆਨਕ ਰੂਪ ਦੇਖਣ ਨੂੰ ਮਿਲਿਆ ਹੈ ਕਿ ਜਿਹੜਾ ਟਰੈਕਟਰ ਹੈ ਉਸਦੇ ਦੋ ਹਿੱਸੇ ਹੋ ਗਏ ਨੇ ਤੇ ਇਨੋਵਾ ਕਾਰ ਦੇ ਪਰਖੱਚੇ ਉੜ ਗਏ ਨੇ। ਤੇ ਇਸ ਤੋਂ ਵੀ ਮੰਦਭਾਗੀ ਗੱਲ ਇਹ ਹੈ ਕਿ ਦੋਨਾਂ ਹੀ ਡਰਾਈਵਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਜਿਹੜਾ ਇਨੋਵਾ ਕਾਰ ਦਾ ਚਾਲਕ ਸੀ, ਉਸ ਦੀ ਪਛਾਣ ਮਨਜਿੰਦਰ ਸਿੰਘ ਪ੍ਰਿੰਸ ਦੇ ਵਜੋਂ ਹੋਈ ਹੈ, ਜਿਹੜਾ ਕਿ ਆਪਣੇ ਰਿਸ਼ਤੇਦਾਰੀ ਵਿੱਚ ਕਿਸੇ ਨੂੰ ਮਿਲ ਕੇ ਆਪਣੇ ਘਰ ਵਾਪਸ ਆ ਰਿਹਾ ਸੀ ਤੇ ਉਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਤੇ ਦੂਸਰੇ ਪਾਸੇ ਜਿਹੜਾ ਟਰੈਕਟਰ ਚਾਲਕ ਹੈ, ਉਸ ਦੀ ਪਛਾਣ ਸਰਵਣ ਸਿੰਘ ਦੇ ਵਜੋਂ ਹੋਈ ਹੈ, ਜਿਹੜਾ ਕਿ ਆਪਣੇ ਟਰੈਕਟਰ ਦੇ ਮਗਰ ਟਰਾਲੀ ਪਾ ਕੇ, ਜਿਸ ਦੇ ਵਿੱਚ ਝੋਨਾ ਭਰਿਆ ਹੋਇਆ ਸੀ, ਉਹ ਮੰਡੀ ਵਿੱਚ ਜਾ ਰਿਹਾ ਸੀ ਤੇ ਸੜਕ ਦੇ ਉੱਪਰ ਇਹਨਾਂ ਦੋਨਾਂ ਦੇ ਵਿਚਕਾਰ ਹਾਦਸਾ ਵਾਪਰ ਜਾਂਦਾ ਹੈ। ਦੱਸ ਦਈਏ ਕਿ ਇਹ ਹਾਦਸਾ ਅੰਮ੍ਰਿਤਸਰ ਪਠਾਨਕੋਟ ਸੜਕੀ ਮਾਰਗ ਦੇ ਨੇੜੇ ਪੈਂਦੇ ਵੇਰਕਾ ਬਾਈਪਾਸ ਤੇ ਵਾਪਰਿਆ ਹੈ, ਜਿੱਥੇ ਕਿ ਇਹ ਦੋਨੋਂ ਜਿਹੜੇ ਡਰਾਈਵਰ ਨੇ, ਇਹਨਾਂ ਦੇ ਸਾਧਨ ਇੱਕ ਦੂਸਰੇ ਨਾਲ ਟਕਰਾ ਗਏ ਨੇ ਤੇ ਭਿਆਨਕ ਹਾਦਸਾ ਵਾਪਰ ਗਿਆ ਹੈ। ਦੱਸ ਦਈਏ ਕਿ ਮਨਜਿੰਦਰ ਸਿੰਘ ਪ੍ਰਿੰਸ, ਜਿਹੜਾ ਕਿ ਹਲਕਾ ਮਜੀਠਾ ਦੇ ਸਾਬਕਾ ਵਿਧਾਇਕ ਪ੍ਰਗਟ ਸਿੰਘ ਦਾ ਬੇਟਾ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਰਿਸ਼ਤੇਦਾਰੀ ਦੇ ਵਿੱਚੋਂ ਆਪਣੇ ਘਰ ਵਾਪਸ ਆ ਰਿਹਾ ਸੀ ਤੇ ਸੜਕ ਦੇ ਉੱਪਰ ਉਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿਚਕਾਰ ਉਸ ਦੀ ਜਾਨ ਚਲੀ ਜਾਂਦੀ ਹੈ। ਤੇ ਦੂਸਰੇ ਪਾਸੇ ਸਰਵਣ ਸਿੰਘ, ਜਿਹੜਾ ਕਿ ਆਪਣੇ ਖੇਤਾਂ ਦੇ ਵਿੱਚੋਂ ਜਿਹੜੀ ਫਸਲ ਉੱਗੀ ਹੈ, ਝੋਨਾ, ਉਸ ਨੂੰ ਟਰਾਲੀ ਦੇ ਵਿੱਚ ਲੱਦ ਕੇ ਮੰਡੀ ਵਿੱਚ ਲੈ ਕੇ ਜਾ ਰਿਹਾ ਸੀ ਤੇ ਅਚਾਨਕ ਹੀ ਉਸ ਦਾ ਜਿਹੜਾ ਟਰੈਕਟਰ ਹੈ ਉਹ ਇਨੋਵਾ ਕਾਰ ਦੇ ਵਿੱਚ ਜਾ ਵੱਜਦਾ। ਇਹਨਾਂ ਦੋਨਾਂ ਸਾਧਨਾਂ ਦੇ ਵਿਚਕਾਰ ਟੱਕਰ ਹੁੰਦੀ ਹੈ ਔਰ ਇਹ ਟੱਕਰ ਇੰਨੀ ਭਿਆਨਕ ਹੈ ਕਿ ਆਸ-ਪਾਸ ਦੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਇਨੋਵਾ ਕਾਰ ਦੇ ਤਾਂ ਬਿਲਕੁਲ ਹੀ ਪਰਖੱਚੇ ਹੀ ਉੱਡ ਗਏ ਨੇ ਤੇ ਟਰੈਕਟਰ ਦੇ ਦੋ ਹਿੱਸੇ ਹੋ ਗਏ ਨੇ। ਤੇ ਇਸ ਤੋਂ ਵੀ ਮੰਦਭਾਗੀ ਗੱਲ ਇਹ ਹੋਈ ਹੈ ਕਿ ਇਹਨਾਂ ਦੋਨਾਂ ਡਰਾਈਵਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਦੋਨਾਂ ਡਰਾਈਵਰਾਂ ਨੂੰ ਹਸਪਤਾਲ ਜਾਣ ਦਾ ਮੌਕਾ ਵੀ ਨਾ ਮਿਲਿਆ ਤੇ ਬਲਕਿ ਮੌਕੇ ਤੇ ਹੀ ਦੋਨਾਂ ਦੀ ਜਾਨ ਚਲੀ ਜਾਂਦੀ ਹੈ। ਇਸ ਹਾਦਸੇ ਨੂੰ ਆਸ-ਪਾਸ ਦੇ ਲੋਕ ਬੇਹੱਦ ਦਿਲ ਕੰਬਾਊ ਦੱਸ ਰਹੇ ਨੇ, ਕਿਉਂਕਿ ਇਹ ਸੱਟ ਜਿਹੜੀ ਵੀ ਇਹਨਾਂ ਦੋਨਾਂ ਡਰਾਈਵਰਾਂ ਦੇ ਲੱਗੀ ਹੋਵੇਗੀ, ਉਹ ਇੰਨੀ ਭਿਆਨਕ ਹੋਵੇਗੀ, ਇੰਨੀ ਦਰਦਨਾਕ ਹੋਵੇਗੀ ਕਿ ਉਹਨਾਂ ਦੀ ਮੌਕੇ ਤੇ ਹੀ ਸਕਿੰਟਾਂ ਮਿੰਟਾਂ ਦੇ ਵਿੱਚ ਹੀ ਜਾਨ ਨਿਕਲ ਗਈ ਹੈ। ਉਹਨਾਂ ਨੂੰ ਹਸਪਤਾਲ ਲਿਜਾਣ ਦਾ ਵੀ ਮੌਕਾ ਨਹੀਂ ਮਿਲਿਆ। ਇੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਨਾਂ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਨਾਲ ਹੀ ਨਾਲ ਵਾਰਸਾਂ ਨੂੰ ਵੀ ਸੂਚਿਤ ਕਰ ਦਿੱਤਾ ਹੈ। ਦੱਸ ਦਈਏ ਕਿ ਜਿਹੜਾ ਹਾਦਸਾ ਹੈ ਅੰਮ੍ਰਿਤਸਰ ਪਠਾਨਕੋਟ ਸੜਕੀ ਮਾਰਗ ਦੇ ਨੇੜੇ ਪੈਂਦੇ ਵੇਰਕਾ ਬਾਈਪਾਸ ਤੇ ਵਾਪਰਿਆ ਹੈ, ਜਿੱਥੇ ਕਿ ਆਵਾਜਾਈ ਬਹੁਤ ਜ਼ਿਆਦਾ ਰਹਿੰਦੀ ਹੈ, ਪਰੰਤੂ ਇਹ ਦੋਨੋਂ ਸਾਧਨ ਆਪਣੀ ਸਪੀਡ ਤੇ ਜਾ ਰਹੇ ਸਨ ਤੇ ਅਚਾਨਕ ਹੀ ਇਹਨਾਂ ਦੋਨਾਂ ਦੇ ਵਿੱਚ ਟੱਕਰ ਹੋ ਜਾਂਦੀ ਹੈ, ਜਿਸ ਦੇ ਨਾਲ ਇਹ ਹਾਦਸਾ ਇੰਨਾ ਭਿਆਨਕ ਰੂਪ ਲੈ ਲੈਂਦਾ ਹੈ, ਜਿਸ ਦੇ ਨਾਲ ਟਰੈਕਟਰ ਦੋ ਹਿੱਸਿਆਂ ਦੇ ਵਿੱਚ ਟੁੱਟ ਜਾਂਦਾ ਹੈ ਤੇ ਨਾਲ ਹੀ ਨਾਲ ਜਿਹੜੀ ਇਨੋਵਾ ਕਾਰ ਹੈ ਉਸ ਦੇ ਬਿਲਕੁਲ ਪਰਖੱਚੇ ਉੱਡ ਜਾਂਦੇ ਨੇ। ਜਿਹੜੀ ਕਾਰ ਹੈ ਟੁਕੜਾ ਟੁਕੜਾ ਹੋ ਜਾਂਦੀ ਹੈ ਤੇ ਨਾਲ ਹੀ ਅ, ਜਿਹੜੇ ਦੋਨੋਂ ਡਰਾਈਵਰ ਨੇ ਉਹ ਦੂਜਾ ਸਾਹ ਨਾ ਲੈ ਸਕੇ, ਉਹਨਾਂ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।